ਬਹੁਤ ਵੱਡੀ ਖਬਰ ਆ, ਅੱਜ ਤੁਹਾਨੂੰ ਮੈਂ ਸੁਖਬੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਦਿਖਾਉਣ ਜਾ ਰਿਹਾ, ਕਿਉਂਕਿ ਪੰਜਾਬ ਭਰ ਦੇ ਲੋਕਾਂ ਨੂੰ 90% ਲੋਕ ਕਹਿ ਸਕਦੇ ਜਿਵੇਂ ਕਿ ਉਹ ਨਹੀਂ ਜਾਣਦੇ ਕਿ ਸੁਖਬੀਰ ਸਿੰਘ ਬਾਦਲ ਅੱਜ ਰਗੜੇ ਗਏ ਨੇ, ਕਿਉਂਕਿ ਪੰਜਾਬ ਦੇ ਅੰਦਰ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਇੱਕ ਬਿਆਨ ਦਾਗ ਦਿੱਤਾ ਹੈ, ਜਿਹਦੇ ਨਾਲ ਪੂਰੇ ਅਕਾਲੀ ਦਲ ਦੇ ਵਿੱਚ ਭਾਜੜਾਂ ਤਾਂ ਪੈਣੀਆਂ ਹੀ ਸੀ, ਪਰ ਸੁਖਬੀਰ ਸਿੰਘ ਬਾਦਲ ਦੀ ਇੱਕਦਮ ਜਾਣੀ ਫੱਟੀ ਪੋਚੀ ਗਈ ਹੈ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਫਸ ਗਏ ਨੇ। ਕਿਉਂਕਿ ਪੰਜਾਬ ਦੇ ਅੰਦਰ ਕਈ ਵਾਰ ਤੁਸੀਂ ਵੇਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਜਾਂ ਪ੍ਰਸ਼ਾਸਨ ਦੇ ਖਿਲਾਫ ਅਕਸਰ ਬਿਆਨਬਾਜ਼ੀ ਕਰਦੇ ਰਹਿੰਦੇ ਸੀ, ਪਰ ਅੱਜ ਤਾਂ ਉਹਨਾਂ ਨੇ ਹੱਦ ਹੀ ਪਾਰ ਕਰ ਦਿੱਤੀ ਹੈ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੇ ਪ੍ਰਸ਼ਾਸਨ ਪ੍ਰਤੀ ਜਾਂ ਹੋਰ ਕੀ ਕੁਝ ਕਿਹਾ ਹੈ, ਮੈਂ ਤੁਹਾਡੇ ਨਾਲ ਅੱਜ ਦੀ ਖਬਰ ਸਾਂਝੀ ਕਰੂੰਗਾ। ਦੋ ਖਬਰਾਂ ਸਾਂਝੀਆਂ ਕਰਨ ਜਾ ਰਿਹਾ, ਕਿਉਂਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ DIG Bhullar ਦਾ ਬਹੁਤ ਗੂੜ੍ਹਾ ਰਿਸ਼ਤਾ ਨਿਕਲਿਆ ਔਰ ਦੂਜੇ ਪਾਸੇ ਉਹਨਾਂ ਨੇ SSP Mohali ਤੇ ਵੀ ਬਿਆਨ ਦਿੱਤਾ ਹੈ, ਕਿਉਂਕਿ DIG Bhullar ਬਾਰੇ ਵੀ ਖੁਦ ਬੋਲ ਰਹੇ ਨੇ ਔਰ ਦੂਜੇ ਪਾਸੇ ਪੰਜਾਬ ਦੇ ਲੋਕਾਂ ਪ੍ਰਤੀ ਵੀ ਖੁਦ ਬੋਲ ਰਹੇ ਨੇ। ਬਿਆਨ ਕਿਹੜਾ ਦਾਗ ਦਿੱਤਾ ਕਿ ਜਿਹਦੇ ਨਾਲ ਪੂਰੇ ਪੰਜਾਬ ਭਰ ਦੇ ਵਿੱਚ ਅਕਾਲੀ ਦਲ ਦਾ ਨੇਤਾ, ਪ੍ਰਧਾਨ ਯਾਨੀ ਕਹਿ ਸਕਦੇ ਆ, ਸੁਖਬੀਰ ਬਾਦਲ ਫਸ ਗਏ ਨੇ। ਯਾਨੀ ਸੁਖਬੀਰ ਸਿੰਘ ਬਾਦਲ ਨੂੰ ਅਕਸਰ ਪੰਜਾਬ ਦੇ ਲੋਕਾਂ ਨੇ ਸਮਝਿਆ ਸੀ ਕਿ ਵਿਰੋਧੀ ਪਾਰਟੀ ਦੇ ਨੇਤਾ ਨੇ, ਹੋ ਸਕਦਾ ਪੰਜਾਬ ਪ੍ਰਤੀ ਕੁਝ ਕਰਨ। ਇਹੀ ਗੱਲ ਸੁਖਬੀਰ ਬਾਦਲ ਦੁਆਰਾ ਬਾਰ-ਬਾਰ ਦੁਹਰਾਈ ਜਾ ਰਹੀ ਸੀ, ਅੱਜ ਵੀ ਦੁਹਰਾਈ ਜਾ ਰਹੀ ਹੈ। ਕਹਿੰਦੇ ਆ ਜੀ, ਸਾਡੀ ਪੰਜਾਬ ਦੇ ਅੰਦਰ ਵਾਪਸੀ ਕਰਵਾ ਦਿਓ ਤੇ ਅਸੀਂ ਪੰਜਾਬ ਪ੍ਰਤੀ ਬਹੁਤ ਵੱਡਾ ਭਲਾ ਪੰਜਾਬ ਦਾ ਕਰਾਂਗੇ। ਪਰ ਅਕਸਰ ਪੂਰਾ ਪੰਜਾਬ ਇਹਨਾਂ ਨੂੰ ਪਹਿਲਾਂ ਹੀ ਜਾਣਦਾ ਹੈ ਕਿ ਪੰਜਾਬ ਦੀ ਸਿੱਖ ਕੌਮ ਦੇ ਨਾਲ ਔਰ ਦੂਜੇ ਪਾਸੇ ਪੰਜਾਬ ਦੀ ਨੌਜਵਾਨੀ ਦੇ ਨਾਲ ਇਹਨਾਂ ਦੇ ਹੀ ਬਿਕਰਮ ਸਿੰਘ ਮਜੀਠੀਏ ਨੇ ਕੀ ਕੀਤਾ ਹੈ? ਪੰਜਾਬ ਦੀਆਂ ਮਾਵਾਂ ਭੈਣਾਂ ਅੱਜ ਵੀ ਰੋ ਰਹੀਆਂ ਨੇ ਬਿਕਰਮ ਸਿੰਘ ਮਜੀਠੀਏ ਨੂੰ, ਉਹ ਵੀ ਬਾਦਲਾਂ ਦਾ ਹੀ ਚਲਾਇਆ ਹੋਇਆ ਚੇਲਾ ਸੀ। ਔਰ ਹੁਣ ਬਿਕਰਮ ਸਿੰਘ ਮਜੀਠੀਏ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਦੀ ਭੰਡੀ ਕਿਵੇਂ ਹੋ ਗਈ ਹੈ ਪੂਰੇ ਪੰਜਾਬ ਭਰ ਦੇ ਵਿੱਚ, ਇਹ ਖਬਰ ਸੁਣਨ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਕਿਉਂ? ਕਿਉਂਕਿ ਜਿਹੜਾ DIG Bhullar ਤੇ ਵੀ ਬਿਆਨ ਦੇ ਦਿੱਤਾ ਹੈ ਤੇ ਪੰਜਾਬ ਦੇ ਲੋਕਾਂ ਨੂੰ ਕੀ ਕਿਹਾ ਹੈ, ਇਹ ਪਹਿਲਾਂ ਮੈਂ ਤੁਹਾਨੂੰ ਸੁਣਾਉਂਗਾ। ਉਸ ਤੋਂ ਬਾਅਦ DIG Bhullar ਔਰ SSP Mohali ਤੇ ਕੀ ਬਿਆਨ ਦਿੰਦੇ ਨੇ ਸੁਖਬੀਰ ਬਾਦਲ, ਉਹ ਦਿਖਾਵਾਂਗੇ। ਪਹਿਲੀ ਖਬਰ ਹੈ ਕਿ ਸੁਖਬੀਰ ਬਾਦਲ ਪੰਜਾਬ ਦੇ ਲੋਕਾਂ ਨੂੰ ਔਰ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿ ਰਹੇ ਨੇ, ਆਹ ਸੁਣ ਲਓ। ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ। ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ, ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ, ਫਿਰ ਮੁੱਖ ਮੰਤਰੀ ਵੀ ਨਹੀਂ ਬਣਨ ਦਿੰਦੇ ਸੀ। ਨਾਲੇ ਜਿੰਨਾ ਮਰਜ਼ੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ, ਫਿਰ ਦੇਖੀ ਜਾਊਗੀ।
ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ।
ਸ਼੍ਰੋਮਣੀ ਅਕਾਲੀ ਦਲ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਵੇਂ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਫੇਰ ਤੋਂ ਧਮਕਾ ਰਹੇ ਨੇ। ਕਹਿੰਦੇ ਨੇ ਜੀ ਇੱਥੇ ਅੱਜ ਅਸੀਂ ਮੁੱਖ ਮੰਤਰੀ ਨਹੀਂ ਬਣਨ ਦੇਣਾ ਤੇ ਸਾਡਾ ਜਿਹੜਾ ਕਾਰਨਾਮਾ ਹੈ ਪਹਿਲਾਂ ਉਹ ਸੁਣ ਲਓ। ਕਹਿੰਦਾ ਇੱਕ ਪਾਸੇ ਤਾਂ ਪੰਜਾਬ ਦੀ ਪੁਲਿਸ ਹੋਊਗੀ ਔਰ ਦੂਜੇ ਪਾਸੇ ਸਾਡੇ ਹੀ ਪੰਜਾਬ ਦੇ ਲੋਕ ਹੋਣਗੇ, ਦੇਖੀ ਜਾਊ ਕਹਿੰਦਾ ਕੀ ਹੋਣਾ। ਯਾਨੀ ਕਹਿਣ ਦਾ ਮਕਸਦ ਕੀ ਹੈ, ਬਹੁਤ ਵੱਡੀ ਹਿੰਸਾ ਕਰਾਉਣ ਦੇ ਚੱਕਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ, ਯਾਨੀ ਇੱਥੇ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਕਿ ਪੰਜਾਬ ਦੀ ਸਰਕਾਰ ਸੁਖਬੀਰ ਬਾਦਲ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਧੱਕਣਾ ਚਾਹੀਦਾ। ਕਿਉਂ? ਇਹੀ ਸ਼ਬਦ ਜੇਕਰ ਕਿਸੇ ਆਮ ਵਿਅਕਤੀ ਨੇ ਦਿੱਤੇ ਹੁੰਦੇ ਤੇ ਭਾਈ ਉਹਨੂੰ ਅਰੈਸਟ ਕਰਕੇ ਹੁਣ ਤੱਕ ਜੇਲ੍ਹ ਦੇ ਵਿੱਚ ਧੱਕਿਆ ਹੁੰਦਾ। ਪਰ ਹਲੇ ਵੀ ਭਗਵੰਤ ਮਾਨ ਸਰਕਾਰ ਨਰਮ ਰਵੱਈਆ ਅਪਣਾ ਰਹੀ ਹੈ। ਪਰ ਦੂਜੇ ਪਾਸੇ ਆਜੋ ਵੀ DIG Bhullar ਹੈ ਜਿਹੜਾ, ਉਹਨਾਂ ਦੇ ਗੂੜ੍ਹੇ ਰਿਸ਼ਤੇ ਇਹਨਾਂ ਦੇ ਬਿਕਰਮ ਸਿੰਘ ਮਜੀਠੀਏ ਦੇ ਨਾਲ ਨੇ। ਬਾਦਲਾਂ ਦਾ ਚਲਾਇਆ ਹੋਇਆ ਉਹ ਚੇਲਾ, ਕਿਉਂਕਿ ਉਹਨਾਂ ਦੀ ਸਰਕਾਰ ਦੇ ਅੰਦਰ ਬਹੁਤ ਸਾਰਾ ਉਹਦੇ ਮੂੰਹ ਨੂੰ ਖੂਨ ਲੱਗਿਆ। ਐਸੇ ਕਰਕੇ ਤਾਂ ਉਹਦੇ 7.5 ਕਰੋੜ ਰੁਪਈਆ ਔਰ 2.5 ਕਿਲੋ ਸੋਨੇ ਦਾ ਫੜਿਆ ਜਾਣਾ, ਹਲੇ ਤੱਕ ਵੀ ਫੜਾ ਫੜਾਈ ਚੱਲ ਰਹੀ ਹੈ, ਬਰਾਮਦੀ ਹੋ ਰਹੀ ਹੈ ਉਹਦੇ ਘਰ ਦੇ ਵਿੱਚੋਂ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਉਹਦੀ ਪ੍ਰਾਪਰਟੀ ਪਾਈ ਗਈ ਹੈ, ਮੁਲਕਾਂ ਦੇ ਵਿੱਚ ਵੀ ਹੈ। ਕਹਿੰਦੇ ਜੀ ਕੈਨੇਡਾ ਦੇ ਵਿੱਚ ਬਹੁਤ ਵੱਡੇ ਵੱਡੇ ਆਲੀਸ਼ਾਨ ਮਹਿਲ ਬਣਾਈ ਬੈਠਾ ਜਿਹੜਾ ਕਿ DIG Bhullar ਹੈ, ਪਰ ਹੈ ਉਹ ਬਿਕਰਮ ਮਜੀਠੀਏ ਦਾ ਯਾਰ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਬਿਕਰਮ ਸਿੰਘ ਮਜੀਠੀਆ ਜਦੋਂ ਮੰਤਰੀ ਸੀ ਅਕਾਲੀ ਦਲ ਦੀ ਸਰਕਾਰ ਦੇ ਅੰਦਰ, ਉਸੇ ਹੀ ਵਕਤ DIG Bhullar ਵਰਗੇ ਆਫੀਸਰ ਸਰਕਾਰੀ ਗੱਡੀਆਂ ਦੇ ਵਿੱਚ ਮਾਲ ਟਪਾਉਂਦੇ ਸੀ। ਬਿਕਰਮ ਸਿੰਘ ਮਜੀਠੀਆ ਦੀ ਗੱਡੀ ਕਹਿੰਦੇ ਜੀ ਮੂਹਰੇ ਹੁੰਦੀ ਸੀ। ਇਹਦਾ ਖੁਲਾਸਾ ਕਿਹਨੇ ਕੀਤਾ ਸੀ? ਭੋਲੇ ਨੇ। ਪਰ ਹੁਣ ਜਿਹੜੇ ਅੰਕੜੇ ਦੱਸ ਰਹੇ ਨੇ, ਉਹ DIG Bhullar ਦੇਖੋ ਹੁਣ ਦਾ ਤਾਂ ਨਹੀਂ ਬਣਿਆ। ਅੱਧੇ ਲੋਕ ਸਰਕਾਰ ਤੇ ਆਰੋਪ ਲਾ ਰਹੇ ਨੇ, ਮਨਿੰਦਰ ਸਿੱਧੂ ਵਰਗੇ ਪੱਤਰਕਾਰ ਕਹਿੰਦੇ ਜੀ ਹੁਣ ਇਹਦੇ ਦੋਸ਼ੀ ਹੈ ਕਹਿੰਦੇ ਮਾਨ ਸਰਕਾਰ। ਕਿਵੇਂ ਹੋ ਸਕਦੀ ਹੈ ਬਈ? ਕਿਉਂਕਿ ਮਾਨ ਸਰਕਾਰ ਤਾਂ ਅੱਜ ਕੱਲ੍ਹ ਦੀ ਬਣੀ ਹੈ, 3 ਕੁ ਸਾਲ ਹੋਏ ਨੇ, 3.5 ਲਾ ਲਓ, 3.25 ਲਾ ਲਓ। ਪਰ ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਅਕਾਲੀ ਦਲ ਦੀ ਹੈ, ਕਾਂਗਰਸ ਦੀ ਹੈ, ਇਹ ਘਰ ਇੱਕੋ ਹੀ ਸੀ। ਇਹਨਾਂ ਦੇ ਬਣਾਏ ਹੋਏ ਚਮਚੇ ਤੇ ਇਹਨਾਂ ਦੇ ਬਣਾਏ ਹੋਏ ਇਹ ਅਫਸਰ ਜਿਹੜੇ ਏਡੇ ਭ੍ਰਸ਼ਟਾਚਾਰੀ ਇਹਨਾਂ ਦੀ ਤਰ੍ਹਾਂ ਪੰਜਾਬ ਨੂੰ ਲੁੱਟ ਕੇ ਖਾਣ ਦਾ ਕੰਮ ਕਰਦੇ ਸੀ ਔਰ ਨਾਲ ਹੀ ਇਹਨਾਂ ਦਾ ਹਿੱਸਾ ਪੱਤੀ ਚੱਲਦਾ ਸੀ। ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਭਰ ਦੇ ਲੋਕਾਂ ਨੂੰ ਲੁੱਟਿਆ। ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਫੇਰ ਤੋਂ ਵੱਡੀ ਮੁਹਿੰਮ ਰਚਣ ਜਾ ਰਹੇ ਸੁਖਬੀਰ ਸਿੰਘ ਬਾਦਲ ਦੀ ਪੋਲ ਖੁੱਲ੍ਹ ਗਈ ਹੈ। ਕਹਿੰਦਾ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਹੋਊਗੀ ਪੰਜਾਬ ਦੀ ਪੁਲਿਸ। ਤਾਂ ਪੰਜਾਬ ਦੀ ਪੁਲਿਸ ਦੇ ਪੰਜਾਬ ਦੇ ਲੋਕ ਭਿੜਨਗੇ ਤੇ ਮਰਨਗੇ ਕੌਣ? ਸਾਡੇ ਹੀ ਪੰਜਾਬੀ।
Sukhbir Badal ਇਹ ਗੱਲ ਕਿਉਂ ਨਹੀਂ ਕਹਿੰਦਾ ਕਿ ਮੈਂ ਡਾਂਗ ਲੈ ਕੇ ਲੜਨਾ? ਸੋ ਇਹਨਾਂ ਗੱਲਾਂ ਨੂੰ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣ ਦਾ ਸਾਡਾ ਮਕਸਦ ਸੀ ਕਿ ਪੰਜਾਬ ਦੇ ਲੋਕ ਬੜੇ ਹੀ, ਦੇਖੋ, ਪੰਜਾਬ ਦੇ ਵਿੱਚ ਸਰਕਾਰਾਂ ਬਣਦੀਆਂ ਰਹਿੰਦੀਆਂ ਨੇ, ਪਰ ਪੰਜਾਬ ਨੂੰ ਕਿਸੇ ਵੀ ਸਰਕਾਰ ਨੇ ਅੱਜ ਤੱਕ ਸਹੀ ਮਾਇਨਿਆਂ ਦੇ ਵਿੱਚ ਕੋਈ ਕੰਮ ਨਹੀਂ ਆਇਆ। ਪੰਜਾਬ ਦੀ ਨੌਜਵਾਨੀ ਡੁਬੋਈ ਹੈ, ਉਹ ਵੀ ਬਾਦਲਾਂ ਨੇ ਡੁਬੋਈ ਹੈ, ਉਹ ਵੀ ਅੱਜ ਦੀ ਸਰਕਾਰ ਤੇ ਦੋਸ਼ ਲਾ ਰਹੇ ਨੇ। ਪੰਜਾਬ ਦੀ ਸਿੱਖ ਕੌਮ ਦੇ ਨਾਲ ਧੋਖਾ ਧੜੀ ਕੀਤੀ ਆ, ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਮਰਵਾਇਆ, ਉਹ ਵੀ ਅਕਾਲੀ ਦਲ ਦੇ ਉੱਤੇ ਦੋਸ਼ ਲੱਗਿਆ, ਮਾਫੀਆਂ ਵੀ ਮੰਗੀਆਂ ਬਕਾਇਦਾ ਉਹਦੇ ਵਿੱਚ ਇਹਨਾਂ ਨੇ ਦੋਸ਼ ਕਰਕੇ ਮਾਫੀਆਂ ਮੰਗੀਆਂ ਨੇ, ਇਹ ਕੋਈ ਝੂਠ ਨਹੀਂ ਹੈ। ਤਾਂ ਅਕਾਲ ਤਖਤ ਸਾਹਿਬ ਤੋਂ ਇਹ ਲੋਕ ਨਕਾਰੇ ਗਏ ਨੇ, ਲੱਤਾਂ ਬਾਹਾਂ ਤੁੜਾਈ ਫਿਰਦੇ ਨੇ, ਪਿੱਛੇ ਕੀ ਹੈ? ਸੋ ਪੰਜਾਬ ਦੇ ਲੋਕਾਂ ਨੂੰ ਮੇਰਾ ਮਕਸਦ ਇਹੀ ਹੈ, ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ, ਇੱਕ ਪੰਜਾਬੀ ਹੋਣ ਦੇ ਨਾਤੇ ਕਹਿ ਲਓ, ਇੱਕ ਪੱਤਰਕਾਰ ਹੋਣ ਦੇ ਨਾਤੇ ਕਹਿ ਲਓ, ਤੁਹਾਡੇ ਤੱਕ ਮੇਰੀ ਆਵਾਜ਼ ਮੈਂ ਪਹੁੰਚਾਉਣੀ ਚਾਹੁੰਦਾ ਸੀ। ਇਸ ਕਰਕੇ ਵੀਡੀਓ ਨੂੰ ਜਿੰਨੇ ਵੀ ਸਾਡੀਆਂ ਭੈਣਾਂ, ਭੈਣ ਭਰਾ ਜਿੰਨੇ ਵੀ ਦੇਖ ਰਹੇ ਹੋ, ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਮਨਸ਼ਾ ਬੜੀ, ਜਿਵੇਂ ਕਹਿ ਸਕਦੇ ਹਾਂ ਕਿ ਗਹਿਰੀ ਹੈ, ਪੰਜਾਬ ਦੇ ਲੋਕਾਂ ਨੂੰ ਮਰਵਾਉਣ ਦੀ ਹੈ, ਸਿੱਧੇ ਰੂਪ ਦੇ ਵਿੱਚ ਕਹਿ ਸਕਦੇ ਹਾਂ। ਤਾਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਕੇ ਜਾਣਾ। ਧੰਨਵਾਦ।